ਮੈਂ ਇੱਕ ਪੰਚਾਇਤਾਂ ਬਾਰੇ ਬੇਨਤੀ ਕਰਨੀ ਚਾਹੁੰਦਾ। ਪਹਿਲੀ ਗੱਲ ਤਾਂ ਚੰਗੇ ਪੜ੍ਹੇ ਲਿਖੇ ਬੰਦੇ, ਮੁੰਡੇ, ਚੰਗ ਮੁੰਡੇ ਸਾਰੇ ਉਹਦੇ ਹਿੱਸਾ ਲਓ। ਸਰ- ਸਰਪੰਚੀ ਦੀ ਡਾਇਰੈਕਟ ਚੋਣ ਹੋਊਗੀ, ਮੈਂਬਰਾਂ ਦੀ ਅਲੱਗ-ਅਲੱਗ ਹੋਊਗੀ, ਤੇ ਕਿਸੇ ਚੋਣ ਨਿਸ਼ਾਨ ਤੇ, ਕਿਸੇ ਪਾਰਟੀ ਦੇ ਚੋਣ ਨਿਸ਼ਾਨ ਤੇ ਨਹੀਂ ਲੜ ਸਕਦੇ। ਉਹਦੇ ਨਾਲ ਰੌਲਾ ਪੈ ਜਾਂਦਾ, ਲੜਾਈ ਹੋ ਜਾਂਦੀ ਹੈ, ਧੜੇ ਬਣ ਜਾਂਦੇ ਆ। ਮੈਂ ਚਾਹੁੰਦਾ ਸਰਪੰਚ ਕਿਸੇ ਪਾਰਟੀ ਦਾ ਨਾ ਹੋਵੇ, ਸਰਪੰਚ ਪਿੰਡ ਦਾ ਹੋਵੇ। ਬਾਅਦ ਚ ਵੋਟਾਂ ਵੇਲੇ ਜਿਹੜੀ ਮਰਜ਼ੀ ਪਾਰਟੀ ਨਾਲ ਚੱਲ ਜਾਓ, ਤੁਹਾਡਾ ਡੈਮੋਕ੍ਰੈਟਿਕ ਰਾਈਟ ਹੈ। ਜੇ ਕਿਤੇ ਸਰਬਸੰਮਤੀ ਕਰ ਲਓ ਸਾਰੇ ਪਿੰਡ ਦੀ ਪੰਚਾਇਤ ਤੇ ਵੀ ਅੱਠ ਮੈਂਬਰ ਤੇ ਇੱਕ ਸਰਪੰਚ, ਸਾਡੀ ਤਾਂ ਸਰਬਸੰਮਤੀ ਹੈ ਜੀ, ਤਾਂ ਉਸ ਪਿੰਡ ਨੂੰ ਪੰਜ ਲੱਖ ਰੁਪਈਆ ਨਗਦ ਇਨਾਮ ਸਰਕਾਰ ਵੱਲੋਂ ਤੇ ਨਾਲ ਸਟੇਡੀਅਮ, ਸਕੂਲ, ਮੁਹੱਲਾ ਕਲੀਨਿਕ ਜਾਂ ਜੋ ਵੀ ਉਹ ਪਿੰਡ ਕਹੂਗਾ, ਉਹ ਉਹਨੂੰ ਗ੍ਰਾਂਟ ਦਿੱਤੀ ਜਾਊਗੀ। ਇਹ ਉਸ ਪਿੰਡ ਤੇ ਹੈ ਵੀ ਉਹ ਕੀ ਮਤਾ ਪਾ ਕੇ ਦਿੰਦੇ ਨੇ, ਜੇ ਸਰਬਸੰਮਤੀ ਕਰ ਲਓਗੇ, ਕਿਉਂਕਿ ਮੈਨੂੰ ਇਹ ਹੈ ਤੀਹ ਤੀਹ ਲੱਖ ਦੇ, ਚਾਲੀ ਚਾਲੀ ਲੱਖ ਦੇ ਖਰਚੇ ਹੋ ਜਾਂਦੇ ਵੱਡੇ ਪਿੰਡਾਂ 'ਚ। ਹੁਣ ਜਿਹੜਾ ਚਾਲੀ ਲੱਖ ਲਾਊਗਾ, ਉਹ ਫਿਰ ਚਾਲੀ ਲੱਖ ਕੱਢੂ ਕਿੱਥੋਂ? ਮੈਨੂੰ ਇਹ ਸਮਝ ਨਹੀਂ ਆਉਂਦੀ। ਪਹਿਲਾਂ ਤਾਂ ਚੱਲ ਕੱਢ ਲੈਂਦਾ ਹੋਣਾ। ਮੈਂ ਉਹ ਚਾਲੀ ਲੱਖ ਵਾਲਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ, ਐਤਕੀ ਨਾ ਪੰਗਾ ਲੈ ਲਿਓ, ਐਤਕੀ ਮੈਂ ਆ ਇੱਥੇ ਇੱਕ ਰੁਪਈਆ ਨਹੀਂ ਮੈਂ ਖਾਣ ਦੇਣਾ ਪੰਚਾਇਤ ਦਾ, ਪੰਚਾਇਤ ਦਾ ਪੈਸਾ ਨਹੀਂ ਮੈਂ ਖਾਣ ਦੇਣਾ। ਕਿਤੇ ਕਹੋਗੇ ਚਾਲੀ ਲਾ ਕੇ ਅੱਸੀ ਕੱਢਾਂਗੇ, ਉਹ ਉਹ ਜ਼ਮਾਨੇ ਚਲੇ ਗਏ ਹੁਣ। ਹਾਂ, ਸਹਿਮਤੀ ਕਰ ਲਓ ਜਾਂ ਫਿਰ ਚੰਗੇ ਬੰਦਿਆਂ ਨੂੰ ਚੁਣ ਕੇ ਆ ਪੰਚਾਇਤਾਂ ਬਣਾਓ, ਚੰਗੀਆਂ ਪੜ੍ਹੀਆਂ ਲਿਖੀਆਂ ਪੰਚਾਇਤਾਂ ਬਣਾਓ, ਜਿਹੜੀਆਂ ਪਿੰਡ ਪ੍ਰਤੀ, ਵਿਕਾਸ ਪ੍ਰਤੀ ਜਿਹੜੀਆਂ ਵਚਨਬੱਧ ਹੋਣ। ਔਰ ਕੋਈ ਮੈਂ ਕਿਸੇ ਇਹ ਨਹੀਂ ਕਹਿੰਦਾ, ਕਿਉਂਕਿ ਮੈਂ ਤਾਂ ਚੋਣ ਨਿਸ਼ਾਨ ਹੀ ਖਤਮ ਕਰਤੇ ਨਾ, ਮੈਂ ਤਾਈਓ ਕੀਤੇ ਨੇ, ਇਹਦੇ ਨਾਲ ਪਤਾ ਨਹੀਂ ਲੱਗਦਾ। ਨਹੀਂ ਤਾਂ ਐ ਕਹਿਣ ਲੱਗ ਜਾਂਦੇ ਨੇ ਕਾਂਗਰਸੀ ਸਰਪੰਚ ਹੈ ਜੀ, ਇਹਨੂੰ ਗ੍ਰਾਂਟ ਨਾ ਦਿਓ ਜੀ। ਨਾ ਹੁਣ ਮੰਜੇ ਤੇ ਜਿੱਤਿਆ ਹੋਇਆ ਕੋਈ, ਜੱਗ ਤੇ ਜਿੱਤਿਆ ਹੋਇਆ, ਉਹ ਤਾਂ ਪਿੰਡ ਦਾ ਹੈ। ਸੋ ਇਸ ਕਰਕੇ ਮੇਰੇ ਵੱਲੋਂ ਕੋਈ ਦਰਿਆਤ ਨਹੀਂ ਹੋਊਗੀ। ਮੈਂ ਆਪਣੇ ਮੰਤਰੀਆਂ ਨੂੰ ਕਹਿ ਕੇ ਰੱਖੂੰਗਾ ਕਿ ਜਿਹੜਾ ਪਿੰਡ ਦਾ ਵਧੀਆ ਕੰਮ ਵਾਸਤੇ ਕੋਈ, ਭਾਵੇਂ ਭਾਵੇਂ ਪੰਜ ਸੌ ਦੀ ਆਬਾਦੀ ਦਾ ਪਿੰਡ ਹੈ, ਭਾਵੇਂ ਪੰਜ ਹਜ਼ਾਰ ਦੀ ਆਬਾਦੀ ਦਾ ਪਿੰਡ ਹੈ, ਜੇ ਕੋਈ ਵਧੀਆ ਆਈਡੀਆ ਲੈ ਕੇ ਆ ਰਿਹਾ ਕੋਈ ਪਿੰਡ, ਪੈਸੇ ਦੇ ਦਿਓ ਉਹਨੂੰ ਜਿੰਨੇ ਦੇਣੇ ਨੇ। ਜੇ ਪੰਜ ਸੌ ਵਾਲੇ 'ਚ ਵੀ ਲਾਤਾ ਨਾ, ਪੰਜ ਹਜ਼ਾਰ ਵਾਲੇ ਦੇਖਣ ਆਉਣਗੇ, ਤੀਜੇ ਦਿਨ ਉਹ ਵੀ ਆਉਣਗੇ ਫਿਰ ਵੀ ਹਾਂ, ਆਪਾਂ ਵੀ ਲੋਨ ਹੈ ਯਾਰ, ਇਹ ਜਿਹਾ ਕੁਛ। ਸੋ ਚੰਗੇ ਕੰਮ ਨੂੰ ਮੈਂ ਕਦੇ ਮਨਾ ਨਹੀਂ ਕਰਦਾ।